ਨਸ਼ਿਆਂ ਤੇ ਨਜਾਇਜ਼ ਅਸਲੇ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਬਾਂਕੇ ਬਿਹਾਰੀ ਗਲੀ ਮੋੜ ਬਟਾਲਾ ਰੋਡ ਤੋਂ ਜਿਨ੍ਹਾਂ ਦੇ ਨਾਮ ਨੇ ਵਿਕਰਮ ਸਿੰਘ ਵਿੱਕੀ son of ਬਲਦੇਵ ਸਿੰਘ ਮਕਾਨ ਨੰਬਰ 24 ਕਿਆਸੀ ਗਲੀ ਨੰਬਰ 2 ਗੋਕਲ ਵਿਹਾਰ ਬਟਾਲਾ ਰੋਡ ਜਿਹਦੀ ਉਮਰ ਕਰੀਬ ਹੈਗੀ ਆ 32 ਸਾਲ ਦੂਸਰਾ ਬੰਦਾ ਹੈਗਾ ਇਹਦੇ ਨਾਲ ਅਜੀਤ ਕੁਮਾਰ ਉਰਫ ਅੱਜੂ ਪੁੱਤਰ ਰਕੇਸ਼ ਕੁਮਾਰ ਮਕਾਨ ਨੰਬਰ 100 ਵਿਸ਼ਾਲ ਵਿਹਾਰ ਨੇੜੇ ਚਿੰਤਪੁਰ ਨਿਮੰਦਰ ਬਟਾਲਾ ਰੋਡ ਇਹ ਬੰਦਿਆਂ ਨੂੰ ਅਸੀਂ ਸਿਕਰਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਆ ਜਿਨ੍ਹਾਂ ਕੋਲੋਂ ਅਸੀਂ ਟੋਟਲ ਤਿੰਨ ਪਿਸਟਲ ਰਿਕਵਰ ਕੀਤੇ ਆ ਜਿਨ੍ਹਾਂ ਦੇ ਵਿੱਚ ਦੋ ਪਿਸਟਲ ਬੱਤੀਪੋਰ ਇੱਕ ਪਿਸਟਲ 9 ਐਮ ਐਮ ਸਮੇਤ ਮੈਗਜ਼ੀਨ ਤੇ ਦੋ ਰੌਣ ਜਿੰਦਾ ਇਹਨਾਂ ਕੋ ਰਿਕਵਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 54 ਜੋਰਮ 2554 ਨਾ 8 ਆਰਮਜ਼ ਐਕਟ ਥਾਣਾ ਸਾਦਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ